ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਅਸੀਂ ਚਰਚਾ ਕਰਾਂਗੇ ਪੰਜਾਬ ਦੀਆਂ ਸਰਹੱਦਾਂ ਤੇ ਬਣੇ ਉਸ ਮਾਹੌਲ ਦੀ, ਜਿਹੜਾ 2020 ਦੇ ਵਿੱਚ ਵੀ ਇਦਾਂ ਦਾ ਬਣਿਆ ਸੀ। ਪੰਜਾਬ ਦੀਆਂ, ਹਰਿਆਣੇ ਦੀਆਂ ਕੁਝ ਕਿਸਾਨ ਜਥੇਬੰਦੀਆਂ ਦੇ ਵੱਲੋਂ ਦੁਬਾਰਾ ਫਿਰ ਤੋਂ ਦਿੱਲੀ ਵੱਲ ਕੂਚ ਕੀਤਾ ਜਾ ਰਿਹਾ ਹੈ ਤੇ ਉਧਰੋਂ ਰਾਜ ਸਰਕਾਰਾਂ ਦੇ ਵੱਲੋਂ ਵੀ ਉਹਨਾਂ ਨੂੰ ਰੋਕਣ ਦੀ ਜਿਹੜੀ ਹੈ ਪ੍ਰਯਾਸ ਕੀਤੇ ਜਾ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਹੱਕ ਚਾਹੁੰਦੇ ਹਾਂ, ਸਾਨੂੰ ਸਾਡੇ ਬਣਦੇ ਸਮਰਥਨ ਮੁੱਲ ਮਿਲਣ, ਸਾਨੂੰ ਸਾਡੇ ਬਣਦੇ ਹੱਕ ਹੈ ਜਿਹੜੇ ਉਹ ਮਿਲਣ, ਜਿਹੜੀਆਂ ਕਿਸਾਨਾਂ ਦੇ ਹਿੱਤਾਂ ਦੇ ਲਈ ਰਿਪੋਰਟਾਂ ਬਣਾਈਆਂ ਗਈਆਂ ਸੀ ਉਹ ਲਾਗੂ ਕੀਤੀਆਂ ਜਾਣ। ਅਸੀਂ ਉਹਨਾਂ ਨਾਲ ਬਿਲਕੁਲ ਸਹਿਮਤ ਹਾਂ। ਕਿਸਾਨਾਂ ਨੂੰ ਉਹਨਾਂ ਦੇ ਬਣਦੇ ਹੱਕ ਮਿਲਣੇ ਚਾਹੀਦੇ ਨੇ, ਬਣਦੀ ਜਿਹੜੀ ਉਹਨਾਂ ਦੇ ਰਾਈਟਸ ਨੇ ਉਹ ਮਿਲਣੇ ਚਾਹੀਦੇ ਨੇ, ਐਮਐਸਪੀ ਮਿਲਣੀ ਚਾਹੀਦੀ ਹੈ। ਪਰ ਇਸ ਦੇ ਨਾਲ ਨਾਲ ਜਿਹੜੇ ਤੁਸੀਂ ਮਾਹੌਲ ਹੈ ਉਹ ਕਿਸ ਤਰ੍ਹਾਂ ਦਾ ਸਿਰਜਿਆ ਜਾ ਰਿਹਾ ਹੈ, ਕਿਤੇ ਇਹ ਜਿਹੜਾ ਸਾਰਾ ਦੁਬਾਰਾ ਫਿਰ ਤੋਂ ਧਰਨਾ ਹੈ ਜਾਂ ਅੰਦੋਲਨ ਹੈ, ਇਹ ਕਿਤੇ ਰਾਜਨੀਤਿਕ ਭੇਂਟ ਤਾਂ ਨਹੀਂ ਚੜ੍ਹ ਰਿਹਾ? ਖਾਸ ਤੌਰ ਤੇ ਇਸ ਅੰਦੋਲਨ ਦਾ ਜਿਹੜਾ ਸਮਾਂ ਹੈ ਉਹ ਬਹੁਤ ਮਾਇਨੇ ਰੱਖਦਾ ਹੈ, ਕਿਉਂਕਿ ਸਿਰ ਤੇ ਲੋਕ ਸਭਾ ਦੇ ਇਲੈਕਸ਼ਨ ਆ ਗਏ ਨੇ ਤੇ ਇਸ ਮਾਹੌਲ ਦੇ ਵਿੱਚ ਫਿਰ ਦੁਬਾਰਾ ਜਿਹੜੇ ਹੈ ਉਹ ਅੰਦੋਲਨ ਲੱਗਣ ਜਾ ਰਹੇ ਨੇ, ਉਹ ਧਰਨੇ ਲੱਗਣ ਜਾ ਰਹੇ ਨੇ। ਜੇ ਅਸੀਂ ਪੰਜਾਬ ਦੇ ਨਾਲ ਨਾਲ ਪੂਰੇ ਭਾਰਤ ਦੇ ਕਿਸਾਨਾਂ ਦੀ ਗੱਲ ਕਰੀਏ ਜਾਂ ਅਸੀਂ ਕੇਂਦਰ ਸਰਕਾਰ ਦੇ ਰਵੱਈਏ ਦੀ ਗੱਲ ਕਰੀਏ, ਤਾਂ ਜਿਨ੍ਹਾਂ ਵੱਲੋਂ ਯਾਨੀ ਕਿ ਪੰਜਾਬ ਦੇ ਜਾਂ ਕੁਝ ਹਰਿਆਣਾ ਦੇ ਕਿਸਾਨ ਜਥੇਬੰਦੀ ਵੱਲੋਂ ਕਿਹਾ ਜਾਂਦਾ ਕਿ ਸਾਨੂੰ ਮੁੱਲ ਨਹੀਂ ਮਿਲ ਰਿਹਾ, ਸਾਨੂੰ ਸੁਵਿਧਾਵਾਂ ਨਹੀਂ ਮਿਲ ਰਹੀਆਂ, ਤਾਂ ਉਹਨਾਂ ਸਾਨੂੰ ਇੱਕ ਅੰਕੜਿਆਂ ਤੇ ਨਜ਼ਰ ਮਾਰਨੀ ਬਹੁਤ ਜ਼ਰੂਰੀ ਹੈ। ਜੇ ਤੁਸੀਂ 2021 ਸੰਨ 2021-22 ਦੇ ਅੰਕੜੇ ਦੇਖੋ ਤੁਸੀਂ, ਉੱਤੇ ਐਮਐਸਪੀ ਰਿਕਾਰਡ ਤੋੜ ਐਮਐਸਪੀ ਉੱਪਰ ਜਿਹੜੀਆਂ ਹੈ ਫਸਲਾਂ ਹੈ ਉਹ ਜਿਹੜੀਆਂ ਹੈ ਕਿ ਖਰੀਦੀਆਂ ਗਈਆਂ। 6-6 ਹਜ਼ਾਰ ਤੱਕ ਦੇ ਜਿਹੜੇ ਹੈਗੇ ਹੈ ਕਿਸਾਨਾਂ ਨੂੰ ਪੈਸੇ ਜਿਹੜੇ ਹੈ ਉਹ ਉਹਨਾਂ ਦੇ ਡਾਇਰੈਕਟ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਹੈ ਪਾਏ ਗਏ ਨੇ। ਹੋਰ ਕਿੰਨੀਆਂ ਸਬਸਿਡੀਆਂ ਜਿਹੜੀਆਂ ਹੈ ਉਹ ਕਿਸਾਨਾਂ ਨੂੰ ਦਿੱਤੀਆਂ ਗਈਆਂ, ਬਹੁਤ ਸਾਰੀਆਂ ਜਿਹੜੀਆਂ ਸੁਵਿਧਾਵਾਂ ਨੇ ਉਹ ਕਿਸਾਨਾਂ ਨੂੰ ਦਿੱਤੀਆਂ ਗਈਆਂ, ਕਿਉਂਕਿ ਕਿਸੇ ਵੀ ਚੀਜ਼ ਨੂੰ ਜਦੋਂ ਅਸੀਂ ਲਾਗੂ ਕਰਦੇ ਹਾਂ ਤਾਂ ਉਹਦੇ ਲਈ ਕੁਝ ਸਮਾਂ ਲੱਗਦਾ ਹੈ। ਮੀਟਿੰਗਾਂ ਹੁੰਦੀਆਂ ਨੇ, ਉਸ ਨੂੰ ਧਰਾਤਲ ਤੇ ਲਾਗੂ ਕਰਨ ਦੇ ਲਈ ਕੁਝ ਸਮਾਂ ਲੱਗਦਾ ਹੈ ਔਰ ਸਰਕਾਰ ਕਿਤੇ ਨਾ ਕਿਤੇ ਉਹ ਦੇਖਦੀ ਉਹ ਕਰ ਵੀ ਰਹੀ ਹੈ।
ਪਰ ਇਸ ਸਭ ਨਾਲ ਜਿਹੜਾ ਪੰਜਾਬ 'ਚ ਤੁਸੀਂ ਹੁਣ ਮਾਹੌਲ ਦੇਖੋ ਤਾਂ ਕਿਸਾਨ ਅੰਦੋਲਨ ਦੇ ਬਹਾਨੇ ਇੱਕ ਜਿਹੜਾ ਹੈਗਾ ਆ ਕੁਝ ਨੈਰੇਟਿਵ ਇਹ ਵੀ ਚਲਾਏ ਜਾ ਰਹੇ ਨੇ ਕਿ ਦੇਖੋ ਜੀ, ਇਹ ਮੌਕਾ ਹੈ, ਅਸੀਂ ਪੰਜਾਬ ਨੂੰ ਹਿੰਦੁਸਤਾਨ ਦੇ ਨਾਲੋਂ ਵੱਖ ਕਰ ਲਈਏ, ਇੱਕ ਅਸੀਂ ਆਜ਼ਾਦੀ ਮੰਗ ਲਈਏ। ਤਾਂ ਕਿਸਾਨ ਜਥੇਬੰਦੀ ਨੂੰ ਅਜਿਹੀਆਂ ਵਿਚਾਰਧਾਰਾਵਾਂ ਤੋਂ ਬਚਣ ਦੀ ਲੋੜ ਹੈ ਜਿਹੜੇ ਉਹਨਾਂ ਦਾ ਨਾਮ ਲੈ ਕੇ ਉਹਨਾਂ ਚੀਜ਼ਾਂ ਨੂੰ ਵਰਤਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਜਦੋਂ ਸਰਕਾਰ ਹੈ, ਭਾਰਤ ਸਰਕਾਰ ਹੈ, ਉਹ ਕਿਸਾਨ ਜਥੇਬੰਦੀਆਂ ਦੇ ਨਾਲ ਬਹਿ ਕੇ ਗੱਲਬਾਤ ਦੇ ਰਾਹੀਂ ਮਸਲਾ ਹੱਲ ਕਰਨ ਨੂੰ ਤਿਆਰ ਹੈ, ਤਾਂ ਫਿਰ ਇਹ ਧਰਨੇ, ਇਹ ਅੰਦੋਲਨ ਕੁਝ ਸਮਝ ਨਹੀਂ ਆਉਂਦੀ। ਇਹਨਾਂ ਚੀਜ਼ਾਂ ਨੂੰ ਸਾਨੂੰ ਦੇਖਣਾ ਪਵੇਗਾ। ਔਰ ਦੂਸਰਾ ਜਿਹੜਾ ਇਹ ਹੈ ਸਮਾਂ, ਅੰਦੋਲਨ ਦਾ ਸਮਾਂ ਇਲੈਕਸ਼ਨਾਂ ਦੇ ਉੱਪਰ, ਇਹ ਵੀ ਬਹੁਤ ਸਾਰੀਆਂ ਚੀਜ਼ਾਂ ਨੂੰ ਤੈਅ ਕਰਦਾ ਹੈ ਕਿਸ ਤਰ੍ਹਾਂ ਕੌਣ ਕੀ ਕਿੰਜ ਕਰਵਾ ਰਿਹਾ ਹੈ। ਜਦੋਂ ਅਸੀਂ ਹੱਕਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਹੱਕਾਂ ਦੇ ਨਾਲ ਨਾਲ ਸਾਡੀਆਂ ਜ਼ਿੰਮੇਵਾਰੀਆਂ ਵੀ ਬਹੁਤ ਆ ਜਾਂਦੀਆਂ ਨੇ। ਪੰਜਾਬ ਦੀ ਖੇਤੀਬਾੜੀ ਦੀ ਗੱਲ ਕਰੀਏ ਤਾਂ ਬੀਤੇ ਵਰੇ ਯਾਨੀ ਕਿ 2023-24 ਦੇ ਵਿੱਚ ਬਹੁਤ ਸਾਰੇ ਮਾਲਵੇ ਦੇ ਅਜਿਹੇ ਇਲਾਕੇ ਸੀ ਜਿਨ੍ਹਾਂ ਦੇ ਵਿੱਚ ਪਾਣੀ ਦਾ ਜਿਹੜਾ ਲੈਵਲ ਹੈ ਬਹੁਤ ਥੱਲੇ ਚਲਾ ਗਿਆ। ਪਿੰਡਾਂ ਦੇ ਪਿੰਡ ਕਈ ਸੁੱਕ ਗਏ। ਉਹਨਾਂ ਬਾਰੇ ਅਸੀਂ ਕਦੀ ਗੱਲ ਨਹੀਂ ਕੀਤੀ। ਫਸਲਾਂ ਦੇ ਜਿਹੜੇ ਬਦਲਾਅ ਦਾ ਜਿਹੜਾ ਚੱਕਰ ਹੈ, ਉਹਨਾਂ ਅਸੀਂ ਬਾਰੇ ਕਦੀ ਕੋਈ ਗੱਲ ਨਹੀਂ ਕੀਤੀ। ਔਰ ਪੰਜਾਬ ਦੇ ਵਿੱਚ ਜਿਹੜੀਆਂ ਫਸਲਾਂ ਪੰਜਾਬ ਦੀਆਂ ਬਾਹਰਲੇ ਕਈ ਸਟੇਟਾਂ ਦੇ ਵਿੱਚ ਲੋਕੀ ਖਰੀਦਣ ਤੋਂ ਮਨਾ ਕਰਨ ਲੱਗ ਗਏ, ਪੰਜਾਬ ਦੀਆਂ ਸਬਜ਼ੀਆਂ ਖਰੀਦਣ ਤੋਂ ਮਨਾ ਕਰਨਗੇ ਕਿਉਂਕਿ ਸਬਜ਼ੀਆਂ ਦੇ ਵਿੱਚ ਬੜਾ ਜ਼ਹਿਰ ਹੈ, ਉਹਨਾਂ ਦੇ ਬਾਰੇ ਅਸੀਂ ਗੱਲ ਕਰਨੋਂ ਹਟ ਗਏ। ਸੋ ਹਰ ਚੀਜ਼ ਦਾ ਮਸਲਾ ਇੱਕ ਗੱਲ ਹੈ। ਜਦੋਂ ਕੇਂਦਰ ਸਰਕਾਰ, ਰਾਜ ਸਰਕਾਰ ਸਭ ਆਪਸ ਵਿੱਚ ਗੱਲ ਕਰਕੇ ਮਸਲੇ ਸੁਲਝਾਉਣ ਨੂੰ ਤਿਆਰ ਨੇ ਤਾਂ ਫਿਰ ਇਹ ਅਜਿਹੇ ਮਾਹੌਲ ਸਿਰਜਦੇ ਨਹੀਂ। ਫਿਰ ਪੰਜਾਬ ਦਾ ਜਿਹੜਾ ਵਪਾਰੀ ਵਰਗ ਹੈ ਉਹ ਕਿਸ ਤਰ੍ਹਾਂ ਚੱਲੇਗਾ, ਉਹ ਕਿੱਧਰ ਜਾਵੇਗਾ? ਇਹ ਤਾਂ ਨਹੀਂ ਕਿ ਅਸੀਂ ਵਪਾਰੀ ਵਰਗ ਨੂੰ ਅਸੀਂ ਬਾਹਰ ਕੱਢ ਦਈਏ ਤੇ ਅਸੀਂ ਆਪਦੀ ਫਿਰ ਚੀਜ਼ਾਂ ਨੂੰ ਖਰੀਦ ਲਵਾਂਗੇ, ਅਸੀਂ ਉਹਨਾਂ ਦੀ ਅੱਗੇ ਸਪਲਾਈ ਕਿੰਜ ਕਰਾਂਗੇ? ਜਿਹੜਾ ਤੰਤਰ ਦੇ ਛੋਟੇ ਤੋਂ ਛੋਟਾ ਪੁਰਜਾ ਵੀ ਕੰਮ ਕਰਦਾ, ਇਸ ਤਰ੍ਹਾਂ ਸਾਡਾ ਵਪਾਰੀ ਵਰਗ ਉਹ ਵੀ ਸਾਡੇ ਨਾਲ ਕੰਮ ਕਰਦਾ। ਉਹਨਾਂ ਨੂੰ ਜਿਹੜੇ ਨੁਕਸਾਨ ਹੋ ਰਹੇ ਨੇ ਧਰਨਿਆਂ ਦੇ ਨਾਲ, ਆਮ ਜਨਤਾ ਨੂੰ ਜਿਹੜੀ ਖੱਜਲ ਖੁਆਰੀ ਹੋ ਰਹੀ ਹੈ, ਉਹਨਾਂ ਦਾ ਕੀ ਬਣੂ? ਜਿਹੜੇ ਸਾਡੇ ਪ੍ਰਵਾਸੀ ਵੀਰ ਭੈਣਾਂ ਦਿੱਲੀ ਤੋਂ ਪੰਜਾਬ ਆਉਂਦੇ ਨੇ ਜਾਂ ਹਰਿਆਣਾ ਆਉਂਦੇ ਨੇ, ਉਹਨਾਂ ਦੇ ਨਾਲ ਕੀ ਕੀ ਹੋ ਰਿਹਾ? ਇਹ ਆਮ ਇੱਕ ਰਾਹ ਰੋਕਣ ਦੇ ਨਾਲ ਜਦੋਂ ਆਮ ਜਨਤਾ ਨੂੰ ਕੀ ਖੱਜਲ ਖੁਆਰੀਆਂ ਪੈਦਾ ਹੁੰਦੀਆਂ ਨੇ, ਸਾਨੂੰ ਉਹਨਾਂ ਬਾਰੇ ਵੀ ਤਾਂ ਵਿਚਾਰ ਕਰਨਾ ਪਵੇਗਾ।
ਅਸੀਂ ਇਸ ਗੱਲ ਦੇ ਵਿਰੋਧ 'ਚ ਬਿਲਕੁਲ ਵੀ ਨਹੀਂ ਕਿ ਕਿਸਾਨ ਆਪਣੇ ਹੱਕ ਨਾ ਮੰਗਣ, ਆਪਣੇ ਐਮਐਸਪੀ ਦੇ ਸਮਰਥਨ ਮੁੱਲ ਨਾ ਮੰਗਣ, ਮੰਗਣ, ਪਰ ਇੱਕ ਗੱਲ ਦੇ ਨਾਲ ਸਾਰੀ ਚੀਜ਼ਾਂ ਨੂੰ ਸੁਲਝਾਇਆ ਜਾ ਸਕਦਾ ਹੈ ਤਾਂ ਕਿ ਇਹ ਜਿਹੜਾ ਹੈ ਆਮ ਜਨਤਾ ਇਹਦਾ ਸ਼ਿਕਾਰ ਨਾ ਬਣੇ। ਸੋ ਉਮੀਦ ਕਰਦੇ ਹਾਂ ਕਿ ਸਾਡੀਆਂ ਸਰਕਾਰਾਂ ਤੇ ਸਾਡੀਆਂ ਕਿਸਾਨ ਜਥੇਬੰਦੀਆਂ ਮਿਲ ਕੇ ਕੰਮ ਕਰਨਗੀਆਂ ਤੇ ਇਸ ਮਸਲੇ ਨੂੰ ਗੱਲਬਾਤ ਦੇ ਰਾਹੀਂ ਸਮਝਾਉਣਗੀਆਂ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਸਤਿ ਸ੍ਰੀ ਅਕਾਲ, ਨਮਸਕਾਰ।